ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Greater Toronto area ਦੇ ਮਕਾਨੀ ਸੰਕਟ ਨੂੰ ਕੇਵਲ ਘਟਦੀਆਂ ਦਰਾਂ ਦੇ ਨਾਲ ਹੱਲ ਨਹੀਂ ਕੀਤਾ ਜਾ ਰਿਹਾ, ਬਲਕਿ ਜਿਨ੍ਹਾਂ ਦੇ ਵਿੱਚ ਜੁਲਾਈ ਮਹੀਨੇ ਦੇ ਲਈ ਨਵੇਂ ਅੰਕੜੇ ਦਰਸਾਏ ਗਏ ਨੇ। ਇਹ ਅੰਕੜੇ ਹਾਊਸਿੰਗ ਮਾਰਕੀਟ ਦੇ ਗੰਭੀਰ ਮੁੱਦਿਆਂ ਦੇ ਸਾਫ਼ ਤਸਵੀਰਾਂ ਦਿਖਾਉਂਦੇ ਨੇ, ਜਿਨ੍ਹਾਂ ਦੇ ਘਰ ਬਣਾਉਣ ਦੀ ਲਾਗਤ ਨੂੰ ਬਹੁਤ ਉੱਚਾ ਕਰ ਦਿੱਤਾ ਹੈ, ਜਿਸ ਕਾਰਨ ਨਵੇਂ ਘਰ ਖਰੀਦਣ ਵਾਲਿਆਂ ਦੇ ਲਈ ਔਖਾ ਹੋ ਗਿਆ ਹੈ। 2024 ਦੇ ਪਹਿਲੇ 6 ਮਹੀਨਿਆਂ ਵਿੱਚ ਸਿਰਫ ਬੇਹਾਲ ਹਾਊਸਿੰਗ ਮਾਰਕੀਟ ਤੇ ਘੱਟ ਵਿਕਰੀ ਦੇ ਨਤੀਜੇ ਦੇਖੇ ਗਏ ਸਨ। ਖਰੀਦਦਾਰਾਂ ਨੇ ਅਜਿਹੇ ਦੌਰ ਦੇ ਵਿੱਚ ਮਕਾਨ ਖਰੀਦਣ ਤੋਂ ਪਰਹੇਜ਼ ਕੀਤਾ, ਜਿੱਥੇ ਬਜਾਏ ਬਹਾਲੀ ਦੇ ਬਾਜ਼ਾਰ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ। ਬਸੰਤ ਦੇ ਦੌਰਾਨ ਵਿਕਰੀ ਥੱਲੇ ਆ ਗਈ। ਸਾਰੀਆਂ ਆਸਾਂ ਖਤਮ ਹੋ ਗਈਆਂ। ਘਰ ਬਣਾਉਣ ਦੀਆਂ ਵਾਧੂ ਲਾਗਤਾਂ ਤੇ ਲੰਬੇ ਪ੍ਰਕਿਰਿਆਵਾਂ ਦੇ ਨਾਲ ਨਵੇਂ ਪ੍ਰੋਜੈਕਟਾਂ ਨੂੰ ਰੋਕ ਦਿੱਤਾ ਗਿਆ। ਹਾਲਾਂਕਿ ਘਰਾਂ ਦੀਆਂ ਕੀਮਤਾਂ ਵਿੱਚ ਕੁਝ ਕਮੀ ਆਈ ਹੈ, ਜਿਵੇਂ ਕਿ ਕਾਂਡੋਮੀਨੀਅਮ ਦੇ ਲਈ ਜੁਲਾਈ 2023 ਤੋਂ 6% ਦੀ ਕਮੀ ਅਤੇ ਇੱਕ ਪਰਿਵਾਰਕ ਘਰਾਂ ਦੇ ਲਈ 5% ਦੀ ਕਮੀ, ਫਿਰ ਵੀ ਇਹ ਕੀਮਤਾਂ ਹਜੇ ਵੀ ਉੱਚੀਆਂ ਹਨ ਅਤੇ ਕਈਆਂ ਦੇ ਲਈ ਘਰ ਖਰੀਦਣਾ ਹਜੇ ਵੀ ਸੁਪਨਾ ਹੀ ਬਣਿਆ ਹੋਇਆ ਹੈ। ਇਹਨਾਂ ਘਟਦੀਆਂ ਵਿਕਰੀਆਂ ਦੇ ਸਿੱਧੇ ਅਸਰ ਆਉਂਦੇ ਸਾਲਾਂ ਦੇ ਵਿੱਚ ਘੱਟ ਹਾਊਸਿੰਗ ਸਪਲਾਈ ਅਤੇ ਨਵੀਂ ਹਾਊਸਿੰਗ ਸ਼ੁਰੂਆਤਾਂ ਵਿੱਚ ਕਮੀ ਦੇ ਰੂਪ ਵਿੱਚ ਦਿਖਣਗੇ। ਪਰ ਸਰਕਾਰਾਂ ਦੇ ਵੱਲੋਂ ਉੱਚ ਫੀਸਾਂ ਦੇ ਟੈਕਸਾਂ ਨੂੰ ਕਾਬੂ ਕਰਨਾ, ਪ੍ਰਵਾਨਗੀ ਦੇ ਲੰਬੇ ਸਮਿਆਂ ਨੂੰ ਘਟਾਉਣਾ ਅਤੇ ਜ਼ਰੂਰੀ ਜ਼ਮੀਨ ਮੁਹੱਈਆ ਕਰਵਾਉਣਾ ਮਹੱਤਵਪੂਰਨ ਹੈ। ਬਿਨਾਂ ਇਸ ਦੇ ਘਰ ਖਰੀਦਣ ਦਾ ਸੁਪਨਾ ਅਨੇਕਾਂ ਦੇ ਲਈ ਦੂਰ ਦਾ ਸਫ਼ਰ ਹੀ ਰਹੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।